Audio Jungle.
ਉਹਨੂੰ ਤੁਰੰਤ ਲਾਗੂ ਕੀਤਾ ਜਾਣਾ ਚਾਹੀਦਾ ਹੈ। ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਭਗਵੰਤ ਮਾਨ ਨੂੰ ਬਣਿਆ ਦੋ ਸਾਲ ਮਜ਼ਦੂਰਾਂ ਨਾਲ ਮੀਟਿੰਗ ਕਰਨ ਤੋਂ ਕਿਉਂ ਭੱਜ ਜਾਂਦਾ ਹੈ? ਮਜ਼ਦੂਰਾਂ ਚੋਂ, ਦਲਿਤ ਭਾਈਚਾਰੇ ਚੋਂ, ਇਹਨਾਂ ਗਰੀਬ ਗੁਰਬੇ ਤੋਂ ਇਹਨਾਂ ਨੂੰ ਵੋਟਾਂ ਲੈਣ ਵੇਲੇ ਇਹ ਸਾਰੇ ਸਰਮਾਏਦਾਰ ਪਾਰਟੀਆਂ ਦੇ ਲੋਕ ਸਾਡੇ ਵਿੱਚ ਵੱਜਦੇ ਹੈ ਤੇ ਜਦੋਂ ਕੋਈ ਗੱਲ ਹੁੰਦੀ ਹੈ ਸਾਡੀ, ਸਾਡੇ ਨਾਲ ਮੀਟਿੰਗ ਕਰਨ ਦੀ ਗੱਲ ਹੁੰਦੀ ਹੈ, ਉਦੋਂ ਇਹਨਾਂ ਨੂੰ। ਭਗਵੰਤ ਮਾਨ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਸ ਮਜ਼ਦੂਰ ਭਾਈਚਾਰੇ ਨੇ, ਇਸ ਦਲਿਤ ਭਾਈਚਾਰੇ ਨੇ ਤੁਹਾਡੇ ਤੇ ਭਰੋਸਾ ਕੀਤਾ ਸੀਗਾ, ਪਰ ਤੁਸੀਂ ਇਹਨਾਂ ਨੂੰ ਮਜ਼ਦੂਰਾਂ ਨੂੰ, ਦਲਿਤਾਂ ਨੂੰ ਦਿੱਤਾ ਗਿਆ ਧੋਖਾ ਤੁਹਾਡੀ ਸਰਕਾਰ ਦੇ ਕਫਨ ਦਾ ਆਖਰੀ ਆਖਰੀ ਕਿੱਲ ਸਾਬਤ ਹੋਇਆ।
ਭਗਵੰਤ ਮਾਨ ਸਰਕਾਰ ਨੇ manrega niti ਅਤੇ ਰਾਸਣ ਕਾਰਡ ਅਤੇ ਐਸ ਸੀ ਬਚਿਆ ਦੀ ਵਜੀਫਾ ਪਾਲਸੀ ਕੀਤੀ ਫੇਲ। ਗਹਿਰੀ ਗਹਿਰੀ ਨੇ ਜੈਤੋ ਹਲਕੇ ਦੇ ਪਿੰਡ ਚੈਨਾ ਪਹੁੰਚ ਕੇ ਦਲਿਤ ਸਮਾਜ ਦੀਆਂ ਮੁਸਕਲਾਂ ਸੁਣੀਆਂ। Sach de Raah tv ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਭਗਵੰਤ ਮਾਨ ਸਰਕਾਰ ਨੇ manrega niti ਅਤੇ ਰਾਸਣ ਕਾਰਡ ਅਤੇ ਐਸ ਸੀ ਬਚਿਆ ਦੀ ਵਜੀਫਾ ਪਾਲਸੀ ਕੀਤੀ ਫੇਲ। ਕਿਰਨਜੀਤ ਸਿੰਘ ਗਹਿਰੀ ਗਹਿਰੀ ਨੇ ਜੈਤੋ ਹਲਕੇ ਦੇ ਪਿੰਡ ਚੈਨਾ ਪਹੁੰਚ ਕੇ ਦਲਿਤ ਸਮਾਜ ਦੀਆਂ ਮੁਸਕਲਾਂ ਸੁਣੀਆਂ। ਦਲਿਤ ਨੇਤਾ ਨੇ ਕਿਹਾ ਦਲਿਤ ਸਮਾਜ ਦੇ ਲੋਕ ਝੂਠ ਫਰੇਬ ਦਾ ਸ਼ਿਕਾਰ ਹੋ ਭਗਵੰਤ ਮਾਨ ਸਰਕਾਰ ਬਣਾ ਕੇ ਹੁਣ ਪਛਤਾ ਰਹੇ ਹਨ। ਉਘੇ ਦਲਿਤ ਨੇਤਾ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਨੈਸ਼ਨਲ dalit maha panchayat Punjab ਜਰਨਲ ਸਕੱਤਰ Congress ਜੈਤੋ ਹਲਕੇ ਦੇ ਪਿੰਡ ਚੈਨਾ ਪਹੁੰਚੇ। ਉਹਨਾਂ ਮਨਰੇਗਾ ਮਜ਼ਦੂਰਾਂ ਅਤੇ ਗਰੀਬ ਲੋਕਾਂ ਦੀਆਂ ਮੁਸਕਲਾਂ ਸੁਣੀਆਂ ਅਤੇ ਦਲਿਤ ਸਮਾਜ ਨੂੰ ਇਨਸਾਫ ਦਿਵਾਉਣ ਲਈ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੰਦੇ ਹੋਏ ਕਿਹਾ ਕਿ ਭਗਵੰਤ ਮਾਨ ਸਰਕਾਰ ਨੇ ਗਰੀਬ ਵਰਗ ਅਤੇ ਮਨਰੇਗਾ ਮਜ਼ਦੂਰਾਂ ਦੀ ਨੀਤੀ ਰਾਸਣ ਕਾਰਡ ਅਤੇ ਐਸ ਬੀ ਸੀ ਬਚਿਆ ਦੀ ਵਜੀਫਾ ਪਾਲਸੀ ਫੇਲ ਕਰ ਦਿੱਤੀ ਹੈ। ਗਹਿਰੀ ਨੇ ਕਿਹਾ ਦਲਿਤ ਸਮਾਜ ਦੇ ਲੋਕ ਕੇਜਰੀਵਾਲ ਭਗਵੰਤ ਮਾਨ ਦੇ ਝੂਠ ਫਰੇਬ ਦਾ ਸ਼ਿਕਾਰ ਹੋ ਕੇ ਸਰਕਾਰ ਬਣਾ ਕੇ ਪਛਤਾ ਰਹੇ ਹਨ। ਉਹਨਾਂ ਕਿਹਾ dalit maha panchyat ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਅੱਠ ਸੌ ਰੁਪਏ ਕਰਨ ਅਤੇ ਕੰਮ ਦੋ ਸੌ ਦਿਨ ਚਲਾਉਣ ਅਤੇ ਦਸ ਲੱਖ ਜੀਵਨ ਅਤੇ ਸਿਹਤ ਬੀਮਾ ਕਰਾਉਣ ਲਈ ਸੰਘਰਸ਼ ਕਰਨ ਦਾ ਐਲਾਨ ਕੀਤਾ। ਗਹਿਰੀ ਨੇ ਕਿਹਾ ਮਨਰੇਗਾ ਮਜ਼ਦੂਰਾਂ ਨੂੰ ਕੰਮ ਨਾ ਚੱਲਣ ਦੀ ਸੂਰਤ ਵਿੱਚ ਦਸ ਹਜ਼ਾਰ ਰੁਪਏ ਭੱਤਾ ਦੇਣਾ ਲਾਜ਼ਮੀ ਕੀਤਾ ਜਾਵੇ। ਮਨਰੇਗਾ ਦਾ ਕੰਮ ਪੰਚਾਇਤ ਵਿਭਾਗ ਦੇ ਕਰਮਚਾਰੀਆਂ ਮਜ਼ਦੂਰਾਂ ਨੂੰ ਸੌ ਦਿਨ ਕੰਮ ਚਲਾਉਣ ਦਾ ਟੀਚਾ ਪੂਰਾ ਕਰਨ ਲਈ ਪਾਬੰਦ ਕੀਤਾ ਜਾਵੇ। ਗੈਰੀ ਚਰਨਜੀਤ ਸਿੰਘ ਚੰਨੀ ਦੀ ਪੰਜਾਬ ਸਰਕਾਰ ਅਤੇ ਡਾਕਟਰ ਮਨਮੋਹਨ ਸਿੰਘ ਦੀ Congress ਸਰਕਾਰ ਦੀ ਤਾਰੀਫ ਕਰਦਿਆਂ ਕਿਹਾ ਉਹਨਾਂ ਨੇ ਗਰੀਬ ਲੋਕਾਂ ਅਤੇ ਦੇਸ਼ ਲਈ ਇਤਿਹਾਸਕ ਕੰਮ ਕੀਤਾ ਹੈ। ਬੋਹੜ ਸਿੰਘ ਘਾਰੂ ਮੀਤ ਪ੍ਰਧਾਨ ਪੰਜਾਬ dalit maha panchyat ਨੇ ਕਿਹਾ ਕਿ ਭੱਠਾ ਮਜ਼ਦੂਰ ਕੰਮ ਅਤੇ ਸਰਕਾਰੀ ਰੇਟ ਦਿਹਾੜੀ ਨਾ ਮਿਲਣ ਕਾਰਨ ਪਰੇਸ਼ਾਨ ਹਨ। ਜਸਵੀਰ ਸਿੰਘ ਸੀਰਾ ਗੋਬਿੰਦਪੁਰਾ, ਮਨਜੀਤ ਸਿੰਘ ਬਾਲੂ ਜ਼ਿਲ੍ਹਾ ਪ੍ਰਧਾਨ dalit maha panchyat ਨੇ ਮੀਟਿੰਗ ਦਾ ਆਯੋਜਨ ਕਰਨ ਵਾਲਿਆਂ ਦਾ ਧੰਨਵਾਦ ਕੀਤਾ ਅਤੇ dalit maha panchyat ਦੀ ਇੱਕੀ ਮੈਂਬਰੀ ਕਮੇਟੀ ਬਣਾਈ, ਜਿਸ ਵਿੱਚ ਅਵਤਾਰ ਸਿੰਘ ਪ੍ਰਧਾਨ, ਕੇਵਲ ਸਿੰਘ ਪੰਚ ਮੀਤ ਪ੍ਰਧਾਨ, ਹਰਦੇਵ ਸਿੰਘ ਜਨਰਲ ਸਕੱਤਰ, ਬੂਟਾ ਸਿੰਘ, ਬਲਜੀਤ ਕੌਰ ਪ੍ਰਧਾਨ, ਕਿਰਨਦੀਪ ਕੌਰ ਜਨਰਲ ਸਕੱਤਰ, ਗੁਰਮੀਤ ਕੌਰ, ਬੇਅੰਤ ਕੌਰ, ਸਰਬਜੀਤ ਕੌਰ ਸਕੱਤਰ, ਪਰਮਜੀਤ ਕੌਰ, ਜਸਪ੍ਰੀਤ ਕੌਰ ਅਤੇ ਹੋਰ ਮੈਂਬਰ ਸ਼ਾਮਲ ਹੋਏ। ਹੋਰ ਖਬਰਾਂ ਦੇਖਣ ਲਈ Sach de Raah tv ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਬਠਿੰਡਾ ਤੋਂ ਪੱਤਰਕਾਰ ਨਰਿੰਦਰ ਪੁਰੀ ਦੀ ਵਿਸ਼ੇਸ਼ ਰਿਪੋਰਟ।
ਉਹਨੂੰ ਤੁਰੰਤ ਲਾਗੂ ਕੀਤਾ ਜਾਣਾ ਚਾਹੀਦਾ ਹੈ। ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਭਗਵੰਤ ਮਾਨ ਨੂੰ ਬਣਿਆ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਮਜ਼ਦੂਰਾਂ ਨਾਲ ਮੀਟਿੰਗ ਕਰਨ ਤੋਂ ਕਿਉਂ ਭੱਜ ਜਾਂਦਾ ਹੈ? ਮਜ਼ਦੂਰਾਂ ਚੋਂ, ਦਲਿਤ ਭਾਈਚਾਰੇ ਚੋਂ, ਇਹਨਾਂ ਗਰੀਬ ਗੁਰਬੇ ਤੋਂ ਇਹਨਾਂ ਨੂੰ ਮੁਸ਼ਕ ਕਿਉਂ ਆਉਂਦਾ ਹੈ? ਵੋਟਾਂ ਲੈਣ ਵੇਲੇ ਇਹ ਸਾਰੇ ਸਰਮਾਏਦਾਰ ਪਾਰਟੀਆਂ ਦੇ ਲੋਕ ਸਾਡੇ ਵਿੱਚ ਵੱਜਦੇ ਹੈ ਤੇ ਜਦੋਂ ਕੋਈ ਗੱਲ ਹੁੰਦੀ ਹੈ ਸਾਡੀ, ਸਾਡੇ ਨਾਲ ਮੀਟਿੰਗ ਕਰਨ ਦੀ ਗੱਲ ਹੁੰਦੀ ਹੈ, ਉਦੋਂ ਇਹਨਾਂ ਨੂੰ ਸਾਡੇ ਤੋਂ ਮੁਸ਼ਕ ਆਉਂਦਾ ਹੈ। ਤਾਂ ਭਗਵੰਤ ਮਾਨ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਸ ਮਜ਼ਦੂਰ ਭਾਈਚਾਰੇ ਨੇ, ਇਸ ਦਲਿਤ ਭਾਈਚਾਰੇ ਨੇ ਤੁਹਾਡੇ ਤੇ ਭਰੋਸਾ ਕੀਤਾ ਸੀਗਾ, ਪਰ ਤੁਸੀਂ ਇਹਨਾਂ ਨੂੰ ਧੋਖਾ ਦਿੱਤਾ। ਇਹ ਮਜ਼ਦੂਰਾਂ ਨੂੰ, ਦਲਿਤਾਂ ਨੂੰ ਦਿੱਤਾ ਗਿਆ ਧੋਖਾ ਤੁਹਾਡੀ ਸਰਕਾਰ ਦੇ ਕਫਨ ਦਾ ਆਖਰੀ ਆਖਰੀ ਕਿੱਲ ਸਾਬਤ ਹੋਊਗਾ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ dalit maha panchyat ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ Congress, ਹਲਕਾ ਕੋਆਰਡੀਨੇਟਰ Congress party ਗਿੱਦੜਬਾਹਾ। ਮੈਂ ਚੈਨੇ ਪਿੰਡ ਅਸੀਂ ਖੜੇ ਹਾਂ, ਜੋ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ ਹੈ ਤੇ ਹਲਕਾ ਵਿਧਾਨ ਸਭਾ ਜੈਤੋ ਦੇ ਵਿੱਚ ਪੈਂਦਾ ਹੈ। ਆ ਮੇਰੇ ਨਾਲ ਜਿਹੜੇ ਲੋਕ ਖੜੇ ਨੇ, ਗਰੀਬ ਜਨਤਾ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਮੈਂ ਇੱਥੇ ਆਇਆ ਸੀ ਅੱਜ। ਸਭ ਤੋਂ ਵੱਡੀ ਮੁਸ਼ਕਲ ਹੈ ਕਿ ਇਸ ਪਿੰਡ ਦੇ ਵਿੱਚ ਵੀ ਤੇ ਪੂਰੇ ਪੰਜਾਬ 'ਚ ਨਰੇਗਾ ਦਾ ਕੰਮ ਜਿਹੜਾ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਸ਼ੁਰੂ ਕੀਤਾ ਗਿਆ ਸੀ, ਇਸ ਕਰਕੇ ਕਿ ਜਦੋਂ ਗਰੀਬਾਂ ਨੂੰ ਕੰਮ ਨਹੀਂ ਮਿਲਦਾ, ਕਿਉਂਕਿ ਨਰਮੇ ਦਾ ਕੰਮ ਥੋੜਾ ਸਮਾਂ ਚੱਲਦਾ ਹੈ, ਕਣਕ ਦਾ ਕੰਮ ਥੋੜਾ ਸਮਾਂ ਚੱਲਦਾ ਹੈ, ਤੇ ਮਨਮੋਹਨ ਸਿੰਘ ਦੀ ਸਰਕਾਰ ਇਸ ਕਰਕੇ ਇਹ ਸਕੀਮ ਲੈ ਕੇ ਆਈ ਸੀ ਕਿ ਗਰੀਬ ਲੋਕਾਂ ਦੇ ਘਰ ਦੇ ਵਿੱਚ ਰੋਟੀ ਪੱਕਦੀ ਰਹਿਣੀ ਚਾਹੀਦੀ ਹੈ। ਪਰ ਬੜੇ ਅਫਸੋਸ ਨਾਲ ਮੈਨੂੰ ਇੱਥੇ ਕਹਿਣਾ ਪੈ ਰਿਹਾ ਹੈ ਕਿ ਸਮੇਂ ਦੀ ਸਰਕਾਰ ਨੇ ਤੇ ਜਿਹੜੇ ਇੱਥੋਂ ਦੇ ਉਹਨਾਂ ਦੇ ਆਗੂ ਹੈਗੇ ਆ, ਉਹਨਾਂ ਨੇ ਸਾਰਿਆਂ ਨੇ ਨਰੇਗਾ ਦਾ ਕੰਮ ਨਾ ਚਲਾਉਣ ਦੀ ਸਹੁੰ ਖਾਧੀ ਹੋਈ ਹੈ। ਤੇ ਮੈਂ ਨਰੇਗਾ 'ਚ ਕੰਮ ਕਰਨ ਵਾਲੇ ਸਾਰੇ ਮਜ਼ਦੂਰ ਭਾਈਚਾਰੇ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਸਾਨੂੰ ਕਿਸੇ ਦੇ ਰਹਿਮੋ ਕਰਮ ਤੇ ਰਹਿਣ ਦੀ ਲੋੜ ਨਹੀਂ ਹੈ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਬੀਡੀਓ ਕੋਲ, ਏਡੀਸੀ ਕੋਲ ਇੱਕ ਲਿਖਤੀ ਦਰਖਾਸਤ ਦੇਣੀ ਹੈ, ਜਿਹੜੇ ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈ ਕਿ ਤੁਸੀਂ ਉਸ ਦਰਖਾਸਤ 'ਚ ਲਿਖਣਾ ਹੈ ਕਿ ਮੇਰਾ ਨਰੇਗਾ ਦਾ ਕਾਰਡ ਨੰਬਰ ਇਹ ਹੈਗਾ ਤੇ ਮੈਨੂੰ ਕੰਮ ਦਿੱਤਾ ਜਾਵੇ ਜਾਂ ਭੱਤਾ ਦਿੱਤਾ ਜਾਵੇ। ਤੋ ਜੇਕਰ ਸਰਕਾਰ ਕੰਮ ਨਹੀਂ ਦਊਗੀ ਤਾਂ ਉਹਨਾਂ ਨੂੰ ਭੱਤਾ ਦੇਣਾ ਲਾਜ਼ਮੀ ਹੈ, ਕਾਨੂੰਨ ਕਹਿੰਦਾ। ਪਰ ਇਹ ਜਾਣਕਾਰੀ ਨਾ ਸਮੇਂ ਦੀ ਸਰਕਾਰ ਦਿੰਦੀ ਹੈ, ਨਾ ਬੀਡੀਓ ਬਲਾਕ ਦਾ ਜਿਹੜੇ ਇਹ ਅਧਿਕਾਰੀ ਹੈਗੇ ਉਹ ਦਿੰਦੇ ਹੈ। ਹਮੇਸ਼ਾ ਮਜ਼ਦੂਰਾਂ ਨੂੰ, ਸਾਡੇ ਦਲਿਤ ਭਾਈਚਾਰੇ ਨੂੰ ਗੁਲਾਮ ਬਣਾ ਕੇ ਰੱਖਣ ਦੀ ਸੋਚ ਜਿਹੜੀ ਹੈ ਸਮੇਂ ਦੀਆਂ ਸਰਕਾਰਾਂ ਦੀ। ਭਗਵੰਤ ਮਾਨ ਦੀ ਸਰਕਾਰ ਜਿਸ ਦਿਨ ਦੀ ਬਣੀ ਹੈ ਉਸ ਦਿਨ ਤੋਂ ਲੋਕਾਂ ਦੀ ਕਣਕ ਵੀ ਕੱਟ ਦਿੱਤੀ ਗਈ ਹੈ, ਕਣਕ ਦੇ ਕਾਰਡ ਵੀ ਕੱਟ ਦਿੱਤੇ ਗਏ ਹੈ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਸਾਡੇ ਐਸਸੀ ਬੱਚਿਆਂ ਦੇ ਵਜ਼ੀਫੇ ਤੱਕ ਰੋਕੇ ਗਏ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਾਡੇ ਲੋਕਾਂ ਨੇ ਬਹੁਤ ਵੱਡੀ ਗਲਤੀ ਕਰ ਲਈ ਹੈ ਇਹਨਾਂ ਦੇ ਗੱਪਾਂ 'ਚ ਆ ਕੇ। ਕੇਜਰੀਵਾਲ ਦੇ ਭਗਵੰਤ ਮਾਨ ਨੇ ਇਸ ਤਰ੍ਹਾਂ ਦੇ ਗੱਪ ਮਾਰੇ ਕਿ ਗਰੀਬਾਂ ਵਾਸਤੇ ਬਹੁਤ ਕੁਝ ਕਰਨ ਨੂੰ ਜਾ ਰਹੇ ਹਾਂ ਅਸੀਂ, ਪਰ ਸਾਡੇ ਲੋਕਾਂ ਨੇ ਜਿਹੜੀ ਉਹਨਾਂ ਤੋਂ ਗਲਤੀ ਹੋ ਗਈ ਇਹਨਾਂ ਦੇ ਝੂਠ 'ਚ ਆ ਕੇ, ਫਰੇਬ 'ਚ ਆ ਕੇ, ਉਹਨਾਂ ਨੂੰ ਸੁਧਾਰਨਾ ਚਾਹੁੰਦੇ ਆ। ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਸਰਕਾਰ ਕੰਧ ਤੇ ਲਿਖਿਆ ਪੜ੍ਹ ਲਵੇ, ਜੇ ਇਹ ਝਾੜੂ ਦੀ ਸਰਕਾਰ ਗੱਪਾਂ 'ਚ ਆ ਕੇ ਬਣਾਉਣ ਜਾਣਦੇ ਹੈ ਤਾਂ ਇਹ ਸਾਰਾ ਦਲਿਤ ਭਾਈਚਾਰਾ ਜਿਹਨੂੰ ਗੁਰੂ ਸਾਹਿਬ ਨੇ ਥਾਪੜਾ ਦਿੱਤਾ ਹੈ ਕਿ ਇਨਹੀ ਕਿਰਪਾ ਹੈ ਸਜੇ ਹਮੈ ਨਹੀਂ ਤਾਂ ਮੁਝਸੇ ਕਰੋੜ ਪਰੇ ਹੈ, ਇਨਹੀ ਕੋ ਸਰਦਾਰ ਬਣਾਊਂ, ਸਵਾ ਲੱਖ ਸੇ ਇੱਕ ਲੜਾਊਂ, ਇਹ ਤਾਕਤ ਦਿੱਤੀ ਹੈ ਤਾਂ ਇਹ ਝਾੜੂ ਖੜਾ ਕਰ ਸਕਦੇ ਹੈ, ਤਾਂ ਇਹ ਝਾੜੂ ਨੂੰ ਤੀਲਾ ਤੀਲਾ ਵੀ ਕਰਨ ਜਾਣਦੇ। ਜੇਕਰ ਤੁਸੀਂ ਇਹਨਾਂ ਲੋਕਾਂ ਦੀ ਗੱਲ ਨੂੰ ਨਾ ਸੁਣਿਆ, ਨਰੇਗਾ ਦਾ ਕੰਮ ਸਹੀ ਤਰੀਕੇ ਨਾਲ ਨਾ ਚਾਲੂ ਕੀਤਾ, ਸੁਪਰੀਮ ਕੋਰਟ ਦੇ ਭਾਰਤ ਸਰਕਾਰ ਦੇ ਨੋਟਿਸ ਦੇ ਮੁਤਾਬਕ ਅੱਠ ਸੌ ਰੁਪਈਆ ਦਿਹਾੜੀ ਇੱਕ ਦਿਨ ਦੀ ਬਣਦੀ ਹੈ, ਉਹ ਲਾਗੂ ਨਾ ਕੀਤੀ ਤੇ ਅੱਠ ਘੰਟਿਆਂ ਦਾ ਕੰਮ ਬਾਰਾਂ ਘੰਟੇ ਕਰਨ ਵਾਲਾ ਨੋਟੀਫਿਕੇਸ਼ਨ ਵਾਪਸ ਨਾ ਲਿਆ ਤੇ ration card ਜਿਹੜੇ ਤੁਸੀਂ ਬਹਾਲ ਨਾ ਕੀਤੇ ਤੇ ਕਣਕ ਜਿਹੜੀ ਪੰਦਰਾਂ ਕਿਲੋ ਕੱਟੀ ਹੈ ਉਹ ਪੂਰੀ ਨਾ ਕੀਤੀ, ਤਾਂ ਨੈਸ਼ਨਲ dalit maha panchyat ਵੱਲੋਂ ਸਮੁੱਚੇ ਭਾਈਚਾਰੇ ਨੂੰ ਨਾਲ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਤਿੱਖਾ ਸੰਘਰਸ਼ ਵਿੱਢਿਆ ਜਾਊਗਾ।